Gurdaspur ਦਾ ਰਹਿਣ ਵਾਲੇ 24 ਸਾਲ ਦੇ ਨੌਜਵਾਨ Harminder Singh Harry ਨੇ ਆਪਣਾ ਵਰਦੀ ਪਾਉਣ ਦਾ ਸੁਪਨਾ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੂਰਾ ਕੀਤਾ ਹੈ। ਹਰਮਿੰਦਰ ਦੇ ਪਿਤਾ ਕਸ਼ਮੀਰ ਸਿੰਘ, ਜੋ ਭਾਰਤੀ ਸੈਨਾ ਦੇ ਸਿੱਖ ਰੈਜੀਮੈਂਟ ਦੇ ਵਿੱਚੋਂ ਕੈਪਟਨ ਦੇ ਤੌਰ ਤੇ ਰਿਟਾਇਰ ਹੋਏ ਨੇ, ਦੱਸਿਆ ਗਿਆ ਕਿ ਫੌਜ ਦੇ ਵਿੱਚ ਹੋਣ ਦੇ ਕਾਰਨ ਉਹਨਾਂ ਦੀ ਪੋਸਟਿੰਗ ਬਦਲਦੀ ਰਹਿੰਦੀ ਸੀ ਅਤੇ ਹਰਵਿੰਦਰ ਉਹਨਾਂ ਦੇ ਨਾਲ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਰਿਹਾ ਸੀ। ਉਸ ਦੀ ਪੜ੍ਹਾਈ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਈ, ਪਰ ਉਹਨਾਂ ਨੂੰ ਵਰਦੀ ਦੇ ਵਿੱਚ ਵੇਖ ਕੇ ਹਰਵਿੰਦਰ ਹੈਰੀ ਨੇ ਵੀ ਵਰਦੀ ਪਾਉਣ ਦਾ ਸੁਪਨਾ ਸੰਜੋ ਲਿਆ। ਚੰਡੀਗੜ੍ਹ ਦੇ ਵਿਖੇ ਬੀਟੈਕ ਕਰਨ ਤੋਂ ਬਾਅਦ ਉਸਨੇ ਫੌਜ ਅਤੇ ਏਅਰਫੋਰਸ ਦੇ ਵਿੱਚ ਭਰਤੀ ਹੋਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਦੱਸਦੇ ਕਿ ਦੋਨੋਂ ਵੱਡੀਆਂ ਭੈਣਾਂ ਕੈਨੇਡਾ ਚਲੀ ਗਈਆਂ ਤਾਂ ਮਾਯੂਸ ਜਿਹਾ ਹੋ ਗਿਆ ਅਤੇ ਭੈਣਾਂ ਨੇ ਪਿੱਛੋਂ ਪਿੱਛੇ ਕੈਨੇਡਾ ਚਲਾ ਗਿਆ। ਉੱਥੇ ਐਮਟੈਕ ਕਰਨ ਤੋਂ ਬਾਅਦ ਨੌਕਰੀਆਂ ਵੀ ਕੀਤੀਆਂ, ਪਰ ਅਖੀਰ ਨੇ ਹੁਣ ਉਸਨੇ ਆਪਣਾ ਵਰਦੀ ਪਾਉਣ ਦਾ ਸੁਪਨਾ ਕੈਨੇਡਾ ਪੁਲਿਸ ਦੇ ਵਿੱਚ ਭਰਤੀ ਹੋ ਕੇ ਪੂਰਾ ਕੀਤਾ ਹੈ।
ਦਾ ਇੱਕ ਨਜ਼ਦੀਕੀ ਛੋਟਾ ਜਿਹਾ ਪਿੰਡ ਹੈ ਤੁੰਗ, ਜਿੱਥੋਂ ਦੇ ਜੰਮਪਲ Harminder Singh Harry ਨੇ ਕੈਨੇਡੀਅਨ ਪੁਲਿਸ 'ਚ ਭਰਤੀ ਹੋ ਕੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਕੈਨੇਡੀਅਨ ਪੁਲਿਸ ਵਿੱਚ ਭਰਤੀ ਹੋਇਆ ਹਰਵਿੰਦਰ ਹੈਰੀ ਔਰ ਉਸਦੇ ਪਿਤਾ ਜੀ ਨੇ ਵੀ ਕਾਫੀ ਦੇਰ ਦੇਸ਼ ਦੀ ਸੇਵਾ ਕੀਤੀ ਹੈ। As a captain Sikh regiment ਚੋਂ ਰਿਟਾਇਰ ਹੋਏ ਆ। ਕਸ਼ਮੀਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਆ ਇਹਨਾਂ ਨਾਲ। ਪਹਿਲੇ ਹਰਵਿੰਦਰ ਬਾਰੇ ਦੱਸੋ ਕਿ ਇਹ ਕਿੱਦਾਂ ਉਹਦੀ ਮੁੱਢਲੀ ਸਿੱਖਿਆ ਇਹ ਸ਼ੁਰੂਆਤ ਹੋਈ ਸੀ ਔਰ ਕਿੱਦਾਂ ਉੱਥੇ ਪੁੱਜਿਆ ਕੈਨੇਡਾ?
ਮੁੱਢਲੀ ਸਿੱਖਿਆ ਜੀ, ਪਹਿਲਾਂ ਉਹਦੀਆਂ ਦੋ ਵੱਡੀਆਂ ਭੈਣਾਂ ਸੀਗੀਆਂ, ਉਹਦੇ ਬਾਅਦ ਇਹਨੇ ਜਨਮ ਲਿਆ ਤੇ ਜਦੋਂ ਜਨਮ ਇਹਦਾ ਹੋਇਆ ਤੇ ਮਾਂ ਬਹੁਤ ਖੁਸ਼ ਸੀਗੀ ਕਿ ਬੇਟਾ ਹੋਇਆ। ਉਹਤੋਂ ਬਾਅਦ ਇਹਦੀਆਂ ਸਿਸਟਰਾਂ ਇੱਥੇ ਪੜ੍ਹਦੀਆਂ ਆਪਣੇ ਐਂਜਲ ਪਬਲਿਕ ਸਕੂਲ Gurdaspur, ਕਰਨਲ ਸਾਹਿਬ ਦੇ ਸਕੂਲ 'ਚ, ਉੱਥੇ ਇਹਨੇ ਪੰਜਵੀਂ ਕੀਤੀ ਆ। ਤੇ ਉਹਤੋਂ ਬਾਅਦ ਮੇਰੀ ਬਠਿੰਡਾ ਪੋਸਟਿੰਗ ਸੀਗੀ, ਉੱਥੇ ਚਲੇ ਗਈ ਮੇਰੇ ਨਾਲ ਇਹ। ਉੱਥੇ ਇਹਨੇ ਆਰਮੀ ਪਬਲਿਕ ਸਕੂਲ ਦੇ ਵਿੱਚ 8 ਤੱਕ ਪੜ੍ਹਾਈ ਕੀਤੀ ਆ। ਉਹਤੋਂ ਬਾਅਦ ਅਸੀਂ ਆ ਗਏ ਜਲੰਧਰ, ਉੱਥੇ ਇਹਨੇ ਪਲੱਸ 2 ਕੀਤੀ ਆ, ਉਹ ਵੀ ਆਰਮੀ ਪਬਲਿਕ ਸਕੂਲ ਦੇ ਵਿੱਚ। ਤੇ ਉਹਤੋਂ ਬਾਅਦ ਐਡਮਿਸ਼ਨ ਲਈ ਇਹਨੇ ਚੰਡੀਗੜ੍ਹ ਲਾਂਡਰਾ ਕਾਲਜ, ਉੱਥੇ ਇਹਨੇ ਮਕੈਨੀਕਲ ਬੀਟੈਕ ਕੀਤੀ, ਮਕੈਨੀਕਲ ਇੰਜੀਨੀਅਰਿੰਗ ਕੀਤੀ ਹੈ। ਤੇ ਉਦੋਂ ਪਹਿਲਾਂ ਇਹਦੀਆਂ ਸਿਸਟਰਾਂ ਤੋਂ ਬਾਹਰ ਚਲ ਗਈਆਂ ਸੀ। ਤੇ ਚਾਅ ਇਹੀ ਸੀ ਕਿ ਡੈਡੀ ਮੈਂ ਵੀ ਜੁਆਇਨ ਕਰਨੀ ਆਰਮੀ, ਏਅਰ ਫੋਰਸ ਪਾਇਲਟ ਬਣਨਾ। ਲੇਕਿਨ ਬਾਅਦ ਚ ਮਨ ਚੁੱਕਾ ਗਿਆ, ਭੈਣਾਂ ਬਾਹਰ ਚਲੇ ਗਈਆਂ ਤੇ ਇੱਥੇ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ ਆ। ਤੇ ਇਹ ਕਹਿੰਦਾ ਵੀ ਡੈਡੀ ਮੈਂ ਵੀ ਬਾਹਰ ਜਾਣਾ। ਮੈਂ ਠੀਕ, ਤੂੰ ਵੀ ਚੱਲ ਬਾਹਰ। ਉੱਥੇ ਜਾ ਕੇ ਇਹ ਸਟੱਡੀ ਬੇਸ ਤੇ ਗਿਆ, ਹਾਂਜੀ।
ਉੱਥੇ ਸਟੱਡੀ ਬੇਸ ਤੇ ਗਿਆ ਸੀ? ਕੀ ਕੀ ਕੀਤਾ ਉੱਥੇ ਫਿਰ?
ਉੱਥੇ ਇਹਨੇ ਐਮਟੈਕ ਕੀਤੀ ਆ ਮਕੈਨੀਕਲੀ ਆਪਣੇ ਮੌਂਟਰੀਅਲ ਆਪਣੇ ਕਨਕੋਰਡੀਆ ਯੂਨੀਵਰਸਿਟੀ ਵਿੱਚ। ਤੇ 2 ਸਾਲ ਦੀ ਇਹਦੀ ਸਟੱਡੀ ਉੱਥੇ। ਉਦੋਂ ਬਾਅਦ 3 ਕੁ ਸਾਲ ਇਹਨੇ ਨੌਕਰੀ ਕੀਤੀ ਹੈ, ਕੰਪਨੀ ਸੀ ਕੋਈ ਕਾਰਾਂ ਦੇ ਪਾਰਟ ਬਣਦੇ ਸੀ। ਤੇ ਫਿਰ ਹੀ ਧਿਆਨ ਉਹੀ ਕਿ ਡੈਡੀ ਮੈਂ ਵਰਦੀ ਪਾਉਣੀ ਪਾਉਣੀ।
ਤੇ
ਉੱਥੇ ਜਾ ਕੇ ਵੀ ਸ਼ੌਂਕ ਨਹੀਂ ਖਤਮ ਹੋਇਆ, ਵਰਦੀ ਪਾਉਣ ਦਾ ਸ਼ੌਂਕ ਨਹੀਂ ਖਤਮ ਹੋਇਆ, ਨੌਕਰੀ 'ਚ ਦਿਲ ਨਹੀਂ ਲੱਗਿਆ ਹੋਣਾ।
ਨਹੀਂ ਗਿਆ। ਨਹੀਂ ਲੱਗਣੇ ਇਹ ਡੈਡੀ ਮੈਂ ਤੇ ਫਿਰ ਉਹ ਪਿਛਲੇ ਸਾਲ ਮੈਂ ਗਿਆ ਸੀ ਆਪਣੇ ਅਗਸਤ ਦੇ ਵਿੱਚ, ਉਹ ਤਿਆਰੀ ਕਰਨ ਡਿਆ ਸੀ, ਇਹਨੇ ਅਪਲਾਈ ਕੀਤਾ ਸੀ ਤੇ ਪਹਿਲਾਂ ਇੰਟਰਵਿਊ ਹੋਈ ਹੈ, ਫਿਰ ਰਿਟਨ ਟੈਸਟ ਹੋਇਆ, ਕਲੀਅਰ ਕਰ ਗਿਆ ਇਹ, ਕਿਉਂ ਪੜ੍ਹਿਆ ਲਿਖਿਆ ਸੀ, ਮਤਲਬ ਇੰਗਲਿਸ਼ ਵਧੀਆ ਇੰਗਲਿਸ਼ ਸਾਰਾ, ਕਿਉਂਕਿ ਆਰਮੀ ਪਰ ਪੜ੍ਹਾਈ ਇਹ ਸਾਰਾ ਸੈੱਟ ਸੀਗਾ ਤੇ ਕਲੀਅਰ ਕਰ ਗਿਆ ਸਾਰਾ ਕੁਛ। ਉਦੋਂ ਬਾਅਦ 4 ਮਿੰਟ ਟ੍ਰੇਨਿੰਗ ਸੀਗੀ ਤੇ 4 ਦਿਨ ਪਹਿਲਾਂ ਪਾਸ ਆਊਟ ਹੋ ਗਿਆ ਤੇ ਬੜੀਆਂ ਉਹ।
ਉਹਦਾ ਸੁਪਨਾ ਪੂਰਾ ਹੋ ਗਿਆ ਕਿ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਉਸ ਤੋਂ ਬਾਅਦ?
ਬਹੁਤ ਜ਼ਿਆਦਾ।
ਵਧਾਈਆਂ ਤੇ ਮਿਲ ਰਹੀਆਂ ਹੋਣਗੀਆਂ।
ਬਹੁਤ ਜ਼ਿਆਦਾ। ਹਾਂਜੀ।
ਕਿੱਥੇ ਦੇਖਣਾ ਚਾਹੁੰਦੇ ਹੋ ਉਹਨੂੰ?
ਅੱਗੇ ਕੋਸ਼ਿਸ਼ ਕਰੇਗਾ ਉਹ, ਜਿੱਦਾਂ ਮੈਂ ਇੱਕ ਸਿਪਾਹੀ ਭਰਤੀ ਹੋ ਗਏ ਆਹ ਰੈਂਕ ਲੈ ਕੇ ਆਇਆ, ਤਾਂ ਜੋ ਕਾਂਸਟੇਬਲ ਭਰਤੀ ਹੋਇਆ ਤੇ ਉਹ ਕਿੱਥੇ ਪਹੁੰਚੇ ਪਤਾ ਨਹੀਂ।
ਬਿਲਕੁਲ ਜੀ, 24 ਸਾਲ ਦਾ ਨੌਜਵਾਨ ਹੈਰੀ ਇੱਧਰ ਤੇ ਆਪਣਾ ਸੁਪਨਾ ਪੂਰਾ ਨਹੀਂ ਕਰ ਪਾਇਆ, ਲੇਕਿਨ ਭੈਣਾਂ ਜਦੋਂ ਉੱਧਰ ਚੱਲ ਗਈਆਂ ਤੇ ਉਸ ਦਾ ਵੀ ਇੱਥੇ ਦਿਲ ਨਹੀਂ ਲੱਗਿਆ, ਲੇਕਿਨ ਉੱਥੇ ਜਾ ਕੇ ਵੀ ਭਰਤੀ ਹੋਣ ਦਾ, ਵਰਦੀ ਪਾਉਣ ਦਾ ਸੁਪਨਾ ਮਿਹਨਤ ਕਰਕੇ ਪੂਰਾ ਕਰ ਲਿਆ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ।